ਸ਼ੋਲ ਸੂਟ ਆਇਆ ਜੀ AK-TEX BRAND ਦਾ। ਬਹੁਤ ਵੱਡੀ ਸੇਲ ਲਾਈ ਆਪਾਂ ਬ੍ਰਾਂਡ ਸੂਟਾਂ ਦੀ। ਸਰਦੀਆਂ ਦੇ ਸਟੱਫ ਆ ਗਏ ਸਾਰੇ ਆਪਣੇ ਕੋਲ। ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ, ਇਹ ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦੇ ਨੇ ਹੁਣ, ਕਿਉਂਕਿ ਬਹੁਤ ਵੱਡੀ ਆਫਰ ਦੇ ਵਿੱਚ ਆਇਆ ਜੀ ਆਪਣੇ ਕੋਲ। ਸ਼ਾਲ ਸੂਟ ਹੈ AK-TEX BRAND ਦਾ। ਸ਼ਰਟ ਦੇਖੋ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆ ਗਈ, ਪਸ਼ਮੀਨੇ ਦੇ ਉੱਪਰ ਪ੍ਰਿੰਟ ਹੈ ਜੀ। AK-TEX BRAND ਦਾ ਸੂਟ ਜਿਹੜਾ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲਣਾ ਨਹੀਂ, ਜੇ ਮਿਲੂ 1000 ਰੁਪਏ ਦਾ ਮਿਲੂਗਾ। ਨਾਲ ਸ਼ਾਲ ਆਊਗਾ ਜੀ। AK-TEX BRAND ਦਾ ਸੂਟ ਆ ਗਿਆ ਤੇ ਨਾਲ ਆਊਗੀ ਬਾਟਮ। ਦੇਖੋ ਜੀ, ਸੈਲਫ ਪ੍ਰਿੰਟ ਦੀ ਬਾਟਮ ਆ ਗਈ, ਮਤਲਬ ਸਾਰਾ ਪਸ਼ਮੀਨੇ ਦੇ ਵਿੱਚ ਸੂਟ ਆਊਗਾ ਜੀ। ਕਲਰ ਚਾਰ ਨੇ, ਬ੍ਰਾਂਡ AK-TEX ਦਾ ਜੀ, ਬਹੁਤ ਸੋਹਣੇ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਵਾਈ ਚਲੋ ਜੀ। ਆਹ ਦੇਖੋ ਦਾ ਸ਼ਾਲ ਆ ਗਿਆ, ਬਹੁਤ ਵਧੀਆ ਸ਼ਾਲ ਆ, 2.5 ਮੀਟਰ ਦੀ ਸ਼ਰਟ, 2.5 ਮੀਟਰ ਸ਼ਾਲ ਤੇ ਨਾਲ ਆਊਗੀ ਬਾਟਮ ਸੈਲਫ ਪ੍ਰਿੰਟ ਦੀ। ਆਹ ਬਾਟਮ ਚੈੱਕ ਕਰੋ ਜੀ, ਸੈਲਫ ਪ੍ਰਿੰਟ ਦੀ ਬਾਟਮ ਆਊਗੀ। ਬਹੁਤ ਵਧੀਆ ਆਫਰ ਦੇ ਉੱਪਰ ਆਏ ਨੇ ਸੂਟ ਆਪਣੇ ਕੋਲ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਵਾਈ ਚਲੋ। ਪ੍ਰਾਈਸ ਬਾਜ਼ਾਰਾਂ ਦੇ ਵਿੱਚ ਮਿਲਣਾ ਜੀ 1000 ਰੁਪਏ ਪਲੱਸ। ਆਪਣੇ ਕੋਲ ਆਫਰ ਲੱਗ ਗਈ ਹੈ ਜੀ ਸਰਜਲ ਸੂਟਾਂ ਦੇ। ਜਲਦੀ ਜਲਦੀ ਵਿਜ਼ਿਟ ਕਰ ਲਓ ਜੀ ਜਾਂ ਆਰਡਰ ਬੁੱਕ ਕਰਵਾ ਲਓ। ਸ਼ਿਪਿੰਗ ਹੈਗੀ ਇੱਕ ਸੂਟ ਦੀ 50 ਰੁਪਏ, ਦੋ ਦੀ 100 ਰੁਪਏ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ। ਕਲਰ ਚਾਰ ਆਉਣਗੇ। ਪਸ਼ਮੀਨੇ ਦਾ ਸੂਟ ਹੈ, 1000 ਰੁਪਏ ਵਾਲਾ ਤੁਹਾਨੂੰ ਮਿਲੂਗਾ 550 ਰੁਪਏ ਵਿੱਚ। 550 ਰੁਪਏ ਦਾ ਸੂਟ ਮਿਲੂਗਾ ਜੀ। ਪਸ਼ਮੀਨੇ ਦਾ ਪ੍ਰਿੰਟ ਸੂਟ ਹੈ AK-TEX BRAND ਦਾ, ਨਾਲੇ AK-TEX BRAND ਦਾ ਸੂਟ ਹੈ ਜੀ, ਪਸ਼ਮੀਨੇ ਦੇ ਉੱਪਰ ਪ੍ਰਿੰਟ ਸੂਟ, ਬਹੁਤ ਸੋਹਣਾ ਸਟੱਫ ਹੈ। ਲਓ ਜੀ, ਚੈੱਕ ਕਰੋ, ਨੂਰ ਮੈਚਿੰਗ ਸ਼ਾਲ ਸੂਟ, ਬਹੁਤ ਵਧੀਆ ਕਲਰ ਨੇ, ਚਾਰ ਕਲਰ ਨੇ। ਪ੍ਰਾਈਸ ਓਨਲੀ 550 ਰੁਪਏ ਰੇਂਜ ਦੇ ਵਿੱਚ ਹੈ ਜੀ। ਆਹ ਪੀਚ ਕਲਰ ਆ ਗਿਆ ਜੀ, ਚਾਰ ਚਾਰ ਕਲਰ ਆਉਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਲਓ। ਸਕਰੀਨ ਤੇ ਨੰਬਰ ਤਾਂ ਹੈ ਜੀ, ਆਰਡਰ ਸਾਨੂੰ WhatsApp ਤੇ ਭੇਜਣਾ ਹੈ। ਚਾਰ ਕਲਰ ਨੇ, ਪ੍ਰਾਈਸ ਓਨਲੀ ਔਨ 5